ਅਗਰ ਤੁਸੀਂ ਵੀ ਚਾਹੁੰਦੇ ਹੋ ਗੋਲਡਨ ਗਲੋ, ਤੁਸੀਂ ਵੀ ਚਾਹੁੰਦੇ ਹੋ ਸੋਨੇ ਵਾਂਗੂ ਚਮਕਣਾ, ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਸਕਿਨ ਬਿਲਕੁਲ ਸ਼ੀਸ਼ੇ ਵਾਂਗੂ ਚਮਕੇ, ਬਿਲਕੁਲ ਵੀ ਛਾਈਆਂ ਨਾ ਹੋਣ, ਕੋਈ ਵੀ ਦਾਗ ਧੱਬਾ ਨਾ ਹੋਵੇ, ਸਰਦੀ ਦੇ ਵਿੱਚ ਖੁਸ਼ਕੀ ਜਿਹੜੀ ਹੋਵੇ ਬਿਲਕੁਲ ਵੀ ਨਾ ਹੋਵੇ, ਤੁਹਾਡੀ ਸਕਿਨ ਇੱਕਦਮ ਚਮਕਦਾਰ ਹੋਵੇ, ਗਲੋਇੰਗ ਹੋਵੇ, ਛਾਈਆਂ ਝੁਰੜੀਆਂ ਬਿਲਕੁਲ ਠੀਕ ਹੋਣ, ਤੇ ਬਸ ਆਹ ਚੀਜ਼ਾਂ ਜਿਹੜੀਆਂ ਨੇ ਘਰੇ ਹੀ ਤੁਹਾਡੇ ਕਿਚਨ ਵਿੱਚ ਪਈਆਂ ਹੋਈਆਂ ਨੇ, ਇਹਨਾਂ ਦਾ ਬੜੇ ਹੀ ਸੌਖੇ ਤਰੀਕੇ ਨਾਲ, ਬੜੇ ਈਜ਼ੀ ਤਰੀਕੇ ਦੇ ਨਾਲ ਇਸਤੇਮਾਲ ਕਰਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਲਿਸ਼ਕਾ ਸਕਦੇ ਹੋ। ਮੇਰੀਆਂ ਭੈਣਾਂ ਬਹੁਤ ਪਰੇਸ਼ਾਨ ਨੇ ਜਿਨ੍ਹਾਂ ਦੇ ਰੰਗ ਜਿਹੜੇ ਡਾਰਕ ਹੋ ਚੁੱਕੇ ਨੇ ਧੁੱਪ ਨਾਲ, ਤੇ ਉਹ ਚਾਹੁੰਦੀਆਂ ਨੇ ਕਿ ਅਸੀਂ ਰੰਗ ਨੂੰ ਗੋਰਾ ਕਰੀਏ, ਤੇ ਆਹ ਚੀਜ਼ ਜਿਹੜੀ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇਹ ਤੁਹਾਡੇ ਰੰਗ ਨੂੰ ਗੋਰਾ ਵੀ ਕਰੇਗੀ ਔਰ ਜੇ ਤੁਹਾਡੀ ਸਕਿਨ ਡਰਾਈ ਹੈ, ਡਰਾਈ ਸਕਿਨ ਨੂੰ ਇੱਕਦਮ ਠੀਕ ਕਰੇਗੀ। ਅਗਰ ਤੁਹਾਡੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਬਿਲਕੁਲ ਠੀਕ ਹੋਣਗੀਆਂ। ਬਸ ਮੇਰੇ ਦੱਸੇ ਹੋਏ ਤਰੀਕੇ ਨਾਲ ਲਗਾਉਣਾ ਸ਼ੁਰੂ ਕਰ ਦੇਵੋ, ਫਿਰ ਤੁਸੀਂ ਦੇਖਿਓ ਕਮਾਲ, ਤੁਹਾਡੀ ਦਿਨ ਬ ਦਿਨ ਜਿਹੜੀ ਸਕਿਨ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਹੋ ਜਾਵੇਗੀ। ਤੁਸੀਂ ਚਾਹੇ ਹੋਵੋਗੇ ਤੀਹ ਸਾਲ 'ਚ, ਚਾਹੇ ਹੋਵੋਗੇ ਚਾਲੀ ਸਾਲ 'ਚ, ਚਾਹੇ ਤੁਸੀਂ ਪੰਜਾਹ ਸਾਲ ਦੀ ਏਜ ਵਿੱਚ, ਚਾਹੇ ਤੁਸੀਂ ਸੱਠ ਸਾਲ ਦੀ ਏਜ ਵਿੱਚ, ਤੁਹਾਡੀ ਸਕਿਨ ਜਿਹੜੀ ਬਿਲਕੁਲ ਰਿਪੇਅਰ।
ਤਾਂ ਹਾਂਜੀ, ਦੱਸਦੇ ਹਾਂ ਤੁਹਾਨੂੰ ਕਿੱਦਾਂ ਇਹ ਵਾਲੀ ਰੈਮਡੀ ਤਿਆਰ ਕੀਤੀ ਜਾਣੀ। ਇਹਦੇ ਲਈ ਤੁਸੀਂ ਕੀ ਲੈਣਾ? ਤੁਸੀਂ ਲੈਣੀ ਚੁਟਕੀ ਇੱਕ ਹਲਦੀ। ਹਲਦੀ ਜੇ ਤਾਂ ਤੁਹਾਡੇ ਘਰ ਵਾਲੀ ਫਿਰ ਤਾਂ ਬਿਲਕੁਲ ਥੋੜ੍ਹੀ ਲਿਓ, ਜੇ ਹੈਗੀ ਹੈ ਪੰਸਾਰੀਆਂ ਤੋਂ ਅੰਬਾ ਹਲਦੀ ਲੈ ਕੇ ਆਂਦੀ ਹੈ ਫਿਰ ਤੁਸੀਂ ਜ਼ਿਆਦਾ ਲੈ ਸਕਦੇ ਹੋ। ਅਤੇ ਇਹਦੇ ਵਿੱਚ ਪਾਉਣਾ ਤੁਸੀਂ ਅੱਧਾ ਚਮਚ ਕੋਕੋਨਟ ਓਇਲ, ਯਾਨੀ ਕਿ ਤੁਸੀਂ ਨਾਰੀਅਲ ਦਾ ਤੇਲ ਆਪਣੇ ਹਿਸਾਬ ਨਾਲ ਇੱਕ ਚਮਚ ਪਾ ਸਕਦੇ ਹੋ, ਅੱਧਾ ਚਮਚ ਪਾ ਸਕਦੇ ਹੋ, ਜਿੰਨੀ ਵੀ ਤੁਸੀਂ ਰੈਮਡੀ ਤਿਆਰ ਕਰ ਸਕਦੇ ਹੋ ਉਹਨਾਂ ਆਪਣੇ ਰਿਕੋਰਡਿੰਗ ਪਾ ਸਕਦੇ ਹੋ। ਅਤੇ ਇੱਥੇ ਲੈਣਾ ਤੁਸੀਂ ਟਮਾਟਰ ਦਾ ਰਸ। ਟਮਾਟਰ ਜਿਹੜਾ ਹੁੰਦਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਸਾਡੀਆਂ ਜਿਹੜੀਆਂ ਛਾਈਆਂ ਹੁੰਦੀਆਂ ਨੇ, ਦਾਗ ਧੱਬੇ ਹੁੰਦੇ ਨੇ, ਉਹਨੂੰ ਬਿਲਕੁਲ ਠੀਕ ਕਰਦਾ ਹੈ। ਅਤੇ ਜਿਹੜੀ ਹਲਦੀ ਹੁੰਦੀ, ਸਾਡੇ ਕੋਈ ਵੀ ਪਿੰਪਲ ਦਾ ਦਾ ਦਾਣਾ ਹੋਵੇ, ਚਾਹੇ ਕਿਸੇ ਵੀ ਪ੍ਰਕਾਰ ਦੀ ਕੋਈ ਐਲਰਜੀ ਹੋਵੇ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਫੋੜਾ ਫਿੰਸੀ ਹੁੰਦਾ ਹੈ ਫੇਸ 'ਤੇ, ਉਹ ਬਿਲਕੁਲ ਠੀਕ ਕਰ ਦਿੰਦੀ ਹੈ ਅਤੇ ਰੰਗਤ ਨੂੰ ਇੱਕਦਮ ਨਿਖਾਰ ਦਿੰਦੀ ਹੈ। ਕੋਕੋਨਟ ਓਇਲ ਜਿਹੜਾ ਹੁੰਦਾ ਸਾਡੀ ਸਕਿਨ 'ਤੇ ਜਿਹੜਾ ਮੋਇਸਚਰਾਈਜ਼ਰ ਹੈ ਉਹਨੂੰ ਪੈਦਾ ਕਰਦਾ ਹੈ। ਅਤੇ ਇਹਦੇ ਵਿੱਚ ਤੁਸੀਂ ਲਿਆ ਹੈ ਥੋੜ੍ਹਾ ਜਿਹਾ aloe vera gel. Aloe vera gel ਜਿਹੜਾ ਹੁੰਦਾ ਬਹੁਤ ਵਧੀਆ ਹੁੰਦਾ ਸਾਡੀ ਸਕਿਨ ਲਈ।
ਤੇ ਹਾਂਜੀ, ਦੇਖਿਆ ਤੁਹਾਡੇ ਘਰੇ ਹੀ ਚੀਜ਼ਾਂ ਪਈਆਂ ਹੁੰਦੀਆਂ ਨੇ। ਇਸ ਤਰੀਕੇ ਨਾਲ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ। ਹੋ ਸਕੇ ਤਾਂ ਵਿਟਾਮਿਨ ਈ ਦਾ ਕੈਪਸੂਲ ਵੀ ਇਹਦੇ ਵਿੱਚ ਜ਼ਰੂਰ ਪਾਉਣਾ। ਮੇਰੇ ਕੋਲ ਇਸ ਟਾਈਮ ਹੈ ਨਹੀਂ ਸੀ, ਇਸ ਕਰਕੇ ਮੈਂ ਪਾਇਆ ਨਹੀਂ ਹੈਗਾ। ਵਿਟਾਮਿਨ ਈ ਦਾ ਕੈਪਸੂਲ ਵੀ ਪਾ ਲਓ। ਤੇ ਇਹਨੂੰ ਤੁਸੀਂ ਕੀ ਕਰਨਾ ਹੈ, ਪੰਦਰਾਂ ਤੋਂ ਵੀਹ ਮਿੰਟ ਡੇਲੀ ਆਪਣੇ ਚਿਹਰੇ ਤੇ ਲਗਾ ਕੇ ਰੱਖਣਾ ਹੈ। ਵੈਸੇ ਤਾਂ ਤੁਸੀਂ ਇਹਨੂੰ ਰਾਤ ਭਰ ਲਗਾ ਕੇ ਹੀ ਛੱਡ ਦੇਵੋਗੇ ਤਾਂ ਤਾਂ ਵੀ ਬਹੁਤ ਵਧੀਆ ਹੈ। ਜਿਨ੍ਹਾਂ ਦੇ ਛਾਈਆਂ ਜ਼ਿਆਦੀਆਂ ਨੇ ਜਾਂ ਜਿਨ੍ਹਾਂ ਦੇ ਪਿੰਪਲਾਂ ਦੇ ਦਾਗ ਨੇ ਜਾਂ ਕਿਸੇ ਵੀ ਪ੍ਰਕਾਰ ਦੀ ਸਕਿਨ ਤੇ ਦਾਗ ਧੱਬੇ ਹੋਏ ਪਏ ਨੇ, ਅਗਰ ਤੁਸੀਂ ਰਾਤ ਭਰ ਇਸ ਤਰੀਕੇ ਨਾਲ ਲਗਾ ਕੇ ਇਹਨੂੰ ਛੱਡ ਵੀ ਦੇਵੋਗੇ, ਤੁਹਾਡੀ ਸਕਿਨ ਜਿਹੜੀ ਹੈ ਨਾ ਬਿਲਕੁਲ ਗਲੋਇੰਗ ਹੋ ਜਾਵੇਗੀ। ਤੇ ਅਗਰ ਤੁਸੀਂ ਫੇਸ ਤੇ ਜ਼ਿਆਦਾ ਟਾਈਮ ਨਹੀਂ ਰੱਖਣਾ ਚਾਹੁੰਦੇ ਚਾਹੁੰਦੇ ਮਤਲਬ ਕਿ ਅੱਧਾ ਘੰਟਾ ਲਗਾ ਕੇ ਤੁਸੀਂ ਆਪਣੇ ਫੇਸ ਨੂੰ ਜਿਹੜਾ ਹੈ ਨਾ ਵਾਸ਼ ਕਰ ਲਓ, ਤੇ ਸਿੰਪਲ ਪਾਣੀ ਨਾਲ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਬਿਲਕੁਲ ਵੀ ਚਿਹਰੇ ਤੇ ਕੋਈ ਵੀ ਕੁਛ ਨਹੀਂ ਲਗਾਉਣਾ ਹੈਗਾ। ਤੇ ਬਸ ਉਸ ਤੋਂ ਬਾਅਦ ਤੁਸੀਂ ਚਾਹੋ ਤਾਂ ਇੱਕ ਦੁੱਧ ਦੀ ਜਿਹੜੀ ਮਲਾਈ ਹੁੰਦੀ ਹੈ ਨਾ, ਉਹ ਲਗਾ ਕੇ ਨਾਈਟ ਨੂੰ ਸੋ ਜਾਓ। ਸਵੇਰੇ ਤੁਸੀਂ ਜਦੋਂ ਵੀ ਆਪਣੇ ਚਿਹਰੇ ਨੂੰ ਧੋਵੋਗੇ, ਸਵੇਰੇ ਜਦੋਂ ਤੁਸੀਂ ਆਪਣਾ ਚਿਹਰਾ ਸ਼ੀਸ਼ੇ 'ਚ ਦੇਖੋਗੇ, ਤੁਹਾਡੀ ਸਕਿਨ ਤੇ ਇੱਕ ਅਲੱਗ ਜਿਹੀ ਚਮਕ, ਇੱਕ ਅਲੱਗ ਜਿਹਾ ਨਿਖਾਰ, ਇੱਕ ਅਲੱਗ ਜਿਹੀ ਟਿਊਨ ਹੋਈ ਹੋਣੀ ਤੁਹਾਡੇ ਚਿਹਰੇ ਦੀ। ਤੁਹਾਡੇ ਚਿਹਰੇ ਜਿਹੜੀਆਂ ਛਾਈਆਂ ਨੇ ਨਾ, ਹੌਲੀ ਹੌਲੀ ਜਿਹੜੀਆਂ ਨੇ ਨਾ ਰਿਮੂਵ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ, ਦਾਗ ਧੱਬੇ ਨੇ ਬਿਲਕੁਲ ਠੀਕ ਹੋਣੇ ਸ਼ੁਰੂ ਹੋ ਜਾਣੇ ਨੇ ਔਰ ਤੁਹਾਡੀ ਸਕਿਨ ਤੇ ਇੱਕ ਗੋਲਡਨ ਗਲੋ ਆ ਜਾਣਾ ਹੈ। ਸਕਿਨ ਤੁਹਾਡੀ ਇੰਨੀ ਸੋਹਣੀ ਹੋ ਜਾਣੀ ਹੈ ਕਿ ਤੁਹਾਨੂੰ ਸਾਰੇ ਪੁੱਛਣਗੇ ਕਿ ਤੁਸੀਂ ਕੀ ਲਗਾਉਂਦੇ ਹੋ ਸਕਿਨ ਤੇ, ਵੀ ਤੁਹਾਡੀ ਸਕਿਨ ਇੰਨੀ ਵਧੀਆ ਹੋ ਗਈ ਹੈ। ਤੇ ਸਕਿਨ ਜਿਹੜੀ ਟਾਈਟ ਹੋਣੀ ਵੀ ਸ਼ੁਰੂ ਹੋ ਜਾਏਗੀ, ਕਿਉਂਕਿ ਜਦੋਂ ਆਪਣੀ ਸਕਿਨ ਤੇ ਖੁਸ਼ਕੀ ਹੁੰਦੀ ਹੈ ਨਾ, ਫਿਰ ਹੀ ਆਪਣੇ ਛਾਈਆਂ ਔਰ ਫਿਰ ਹੀ ਆਪਣੇ ਜਿਹੜੀ ਉਹ ਹੁੰਦੀ ਹੈ ਨਾ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡੀ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਸਕਿਨ ਜਿਹੜੀ ਇੱਕਦਮ ਰੁੱਖੀ ਸੁੱਖੀ ਹੋ ਜਾਂਦੀ ਹੈ, ਉਹਦੇ ਵਿੱਚ ਮੋਇਸਚਰਾਈਜ਼ਰ ਦੀ ਕਮੀ ਹੋ ਜਾਂਦੀ ਹੈ। ਜਦੋਂ ਸਕਿਨ ਵਿੱਚ ਮੋਇਸਚਰਾਈਜ਼ਰ ਦੀ ਕਮੀ ਹੁੰਦੀ ਹੈ, ਸਾਡੇ ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ, ਝੁਰੜੀਆਂ ਸ਼ੁਰੂ ਹੋ ਜਾਂਦੀਆਂ ਨੇ, ਡਰਾਈ ਸਕਿਨ ਹੋ ਜਾਂਦੀ ਹੈ, ਸਾਡੀ ਸਕਿਨ ਇੱਕਦਮ ਜਿਹੜੀ ਹੈ ਨਾ ਬੇ ਤਾਂ ਬੇਕਾਰ ਜਿਹੀ ਹੋ ਜਾਂਦੀ ਹੈ। ਸਾਨੂੰ ਇੱਦਾਂ ਲੱਗਦਾ ਹੈ ਕਿ ਸਾਡੀ ਸਕਿਨ ਨੂੰ ਪਤਾ ਨਹੀਂ ਕੀ ਹੋ ਗਿਆ, ਵੀ ਪਹਿਲਾਂ ਇੰਨੀ ਸੋਹਣੀ ਹੁੰਦੀ ਸੀ, ਵੀ ਹੁਣ ਪਤਾ ਨਹੀਂ ਕੀ ਹੋ ਗਿਆ। ਨਾਲ ਨਾਲ ਇਹਦੇ ਪਾਣੀ ਪੀਣਾ ਸ਼ੁਰੂ ਕਰ ਦਿਓ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਜਿੰਨਾ ਵੀ ਹੋ ਸਕੇ ਹਰੀਆਂ ਸਬਜ਼ੀਆਂ ਖਾਇਆ ਕਰੋ, ਲਿਕਵਿਡ ਚੀਜ਼ਾਂ ਜਿਹੜੀਆਂ ਨੇ ਉਹ ਜ਼ਿਆਦਾ ਖਾਇਆ ਕਰੋ, ਜਿੱਦਾਂ ਕਿ ਖੀਰੇ ਹੋ ਗਏ ਅਤੇ ਇੱਦਾਂ ਮੌਸਮੀਆਂ ਹੋ ਗਈਆਂ ਜਾਂ ਕੁਛ ਵੀ, ਮਤਲਬ ਲਿਕਵਿਡ ਚੀਜ਼ਾਂ ਤੁਸੀਂ ਜ਼ਿਆਦਾ ਖਾਇਆ ਕਰੋ। ਜਿਹੜਾ ਬੀਟਰੂਟ ਹੁੰਦਾ ਹੈ, ਚੁਕੰਦਰ, ਉਹਦਾ ਜੂਸ ਕੱਢ ਕੇ ਡੇਲੀ ਪੀਣਾ ਸ਼ੁਰੂ ਕਰ ਦਿਓ। ਹੁਣ ਆਂਵਲੇ ਬਹੁਤ ਨੇ, ਆਂਵਲੇ ਜਿਹੜੇ ਨੇ ਉਹਦੀ ਡਰਿੰਕ ਬਣਾ ਕੇ ਰੱਖ ਲਓ। ਆਂਵਲਿਆਂ ਨੂੰ ਕੱਦੂਕਸ ਕਰਕੇ ਚਾਹੇ ਉਬਾਲ ਕੇ ਉਹਦਾ ਜੂਸ ਬਣਾ ਕੇ ਤੁਸੀਂ ਰੱਖ ਸਕਦੇ ਹੋ, ਤਾਂ ਜੋ ਮੇਰੀਆਂ ਭੈਣਾਂ ਡੇਲੀ ਉੱਠ ਕੇ ਸਿਰਫ ਇੱਕ ਗਲਾਸ, ਇੱਕ ਸ਼ੋਟ ਜਿਹੜਾ ਉਹ ਪੀਣਾ ਸ਼ੁਰੂ ਕਰ ਦੇਵੋ। ਤੁਸੀਂ ਫਿਰ ਦੇਖਿਓ ਤੁਹਾਡੀ ਸਕਿਨ ਔਰ ਤੁਹਾਡੇ ਵਾਲ ਵੀ ਉਹਦੇ ਨਾਲ ਚਮਕਣ ਲੱਗਣਗੇ, ਸਕਿਨ ਦੇ ਵਿੱਚ ਵੀ ਤੁਹਾਡੇ ਅੰਦਰ ਅੰਦਰੂਨੀ ਚਮਕ ਆਉਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਜਦੋਂ ਆਪਣੀ ਅੰਦਰੂਨੀ ਬਿਲਕੁਲ ਠੀਕ ਹੋ ਜਾਣਾ ਨਾ, ਆਪਣਾ ਅੰਦਰਪਨ ਠੀਕ ਹੋ ਜਾਣਾ, ਤਾਂ ਬਾਹਰੋਂ ਆਪਣੇ ਆਪ ਚਮਕ ਜਿਹੜੀ ਆਉਣੀ ਸ਼ੁਰੂ ਹੋ ਜਾਣੀ। ਅਗਰ ਆਪਣਾ ਅੰਦਰਲਾ ਸਿਸਟਮ ਖਰਾਬ ਹੈ ਤੇ ਬਾਹਰ ਜਿਹੜੀ ਚਮਕ ਹੈ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓਗੇ ਨਾ ਕਿ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਗਾ ਲਈਏ ਜਾਂ ਮਹਿੰਗੇ ਮਹਿੰਗੇ ਪ੍ਰੋਡਕਟ ਲਗਾ ਲਈਏ, ਉਹ ਤੁਹਾਡੇ ਚਮਕ ਨਹੀਂ ਨਜ਼ਰ ਆਣੀ ਹੈਗੀ ਜਿੰਨਾ ਚਿਰ ਤੁਹਾਡਾ ਅੰਦਰ ਨਹੀਂ ਠੀਕ ਹੋਣਾ। ਤੇ ਅੰਦਰ ਇਹਨਾਂ ਚੀਜ਼ਾਂ ਨਾਲ ਠੀਕ ਹੋਣਾ। ਆਂਵਲੇ ਦਾ ਜੂਸ ਹੋ ਗਿਆ, ਚੁਕੰਦਰ ਹੋ ਗਿਆ, ਮੂਲੀ ਹੋ ਗਈ। ਮੂਲੀ ਜਿਹੜੀ ਹੁੰਦੀ ਸਾਡੀ ਛਾਈਆਂ ਵਾਸਤੇ ਬਹੁਤ ਵਧੀਆ ਹੁੰਦੀ ਹੈ, ਬੈਸਟ ਹੁੰਦੀ ਹੈ। ਮੂਲੀ ਵੈਸੇ ਦੁਪਹਿਰ ਵੇਲੇ ਖਾਣੀ ਚਾਹੀਦੀ ਹੈ, ਰਾਤ ਨੂੰ ਨਹੀਂ ਖਾਣੀ ਚਾਹੀਦੀ, ਨਾ ਹੀ ਖੀਰਾ ਰਾਤ ਨੂੰ ਖਾਣਾ ਚਾਹੀਦਾ, ਕਿਉਂਕਿ ਇਹ ਸਾਨੂੰ ਹਾਜ਼ਮ ਨਹੀਂ ਹੁੰਦਾ ਹੈਗਾ, ਹਾਜ਼ਮ ਹੋਣ ਵਿੱਚ ਦਿੱਕਤ ਹੁੰਦੀ ਹੈ। ਤੇ ਇਸ ਕਰਕੇ ਤੁਸੀਂ ਇਹਨੂੰ ਦਿਨੇ ਖਾਓ ਪਲੇਟ ਭਰ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਬਹੁਤ ਪਸੰਦ ਆਈ ਹੋਣੀ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਐਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਅਗਰ ਸਬਸਕ੍ਰਾਈਬ ਕਰੋਗੇ ਤਾਂ ਹੀ ਨੋਟੀਫਿਕੇਸ਼ਨ ਮਿਲੇਗੀ। ਬਹੁਤ ਵਧੀਆ ਵਧੀਆ ਟਿਪਸ ਤੁਹਾਡੇ ਨਾਲ ਸ਼ੇਅਰ ਕੀਤੇ ਜਾਂਦੇ ਨੇ। ਜਿਹੜੀਆਂ ਭੈਣਾਂ ਪਰੇਸ਼ਾਨ ਨੇ ਆਪਣੀ ਸਕਿਨ ਨੂੰ ਲੈ ਕੇ, ਜਿਹੜੀਆਂ ਭੈਣਾਂ ਪਰੇਸ਼ਾਨ ਨੇ ਆਪਣੀ ਡਾਰਕ ਸਕਿਨ ਨੂੰ ਲੈ ਕੇ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਸਾਡਾ ਰੰਗ ਗੋਰਾ ਹੋ ਜਾਵੇ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਸਾਡੀ ਸਕਿਨ ਇੱਕਦਮ ਜਿਹੜੀ ਹੈ ਨਾ ਮਤਲਬ ਕਿ ਹੋ ਜਾਵੇ, ਮੋਇਸਚਰਾਈਜ਼ਰ ਵਰਗੀ ਹੋ ਜਾਵੇ, ਕਿਉਂਕਿ ਉਹਨੇ ਰੁੱਖੀ ਸੁੱਖੀ ਸਕਿਨ ਹੋ ਗਈ, ਅੰਦਰੂਨੀ ਜਿਹੜਾ ਮੋਇਸਚਰਾਈਜ਼ਰ ਹੈ ਨਾ ਉਹ ਘੱਟ ਗਿਆ ਹੈ, ਤੇ ਉਹਨੂੰ ਕਿੱਦਾਂ ਪੂਰਾ ਕੀਤਾ ਜਾਂਦਾ ਹੈ, ਇੱਦਾਂ ਦੀਆਂ ਵੀਡੀਓ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਂਦੀਆਂ ਨੇ ਕਿ ਤੁਹਾਡਾ ਜਿਹੜਾ ਮੋਇਸਚਰਾਈਜ਼ਰ ਹੈ ਨਾ ਉਹ ਖਤਮ ਨਾ ਹੋਵੇ, ਸਕਿਨ ਦਾ ਗਲੋ ਖਤਮ ਨਾ ਹੋਵੇ, ਸਕਿਨ ਤੇ ਇੱਕਦਮ ਚਮਕ ਹੋਵੇ, ਸਕਿਨ ਇੱਕਦਮ ਬਿਊਟੀਫੁਲ ਤੇ ਇੱਕਦਮ ਗਲੋਇੰਗ ਲੱਗੇ। ਮੇਰੀਆਂ ਭੈਣਾਂ ਜਿਹੜੇ ਮਹਿੰਗੇ ਮਹਿੰਗੇ ਪਾਰਲਰਾਂ 'ਚ ਜਾ ਕੇ ਤੇ ਮਹਿੰਗੇ ਮਹਿੰਗੇ ਸਲੂਨ 'ਚ ਜਾ ਕੇ ਜਿਹੜਾ ਟਰੀਟਮੈਂਟ ਕਰਵਾਉਂਦੀਆਂ ਨੇ, ਇੰਨੇ ਪੈਸੇ ਲਗਾਉਂਦੀਆਂ ਨੇ, ਫਿਰ ਵੀ ਸਕਿਨ ਵਿੱਚ ਕੋਈ ਫਰਕ ਨਹੀਂ ਆਉਂਦਾ, ਸਗੋਂ ਜ਼ਿਆਦਾ ਹੀ ਖਰਾਬ ਹੁੰਦੀ ਹੈ, ਜ਼ਿਆਦਾ ਹੀ ਪਿਗਮੈਂਟੇਸ਼ਨ ਔਰ ਛਾਈਆਂ ਜਿਹੜੀਆਂ ਨੇ ਨਜ਼ਰ ਆਉਂਦੀਆਂ ਨੇ ਚਿਹਰੇ ਤੇ। ਤੇ ਆਪਾਂ ਇਸ ਚੈਨਲ ਤੇ ਤੁਹਾਨੂੰ ਤਾਂ ਹੀ ਛੋਟੇ ਛੋਟੇ ਟਿਪਸ ਦੱਸਦੇ ਹਾਂ ਕਿ ਉਹਨਾਂ ਨੂੰ ਤੁਸੀਂ ਇਸਤੇਮਾਲ ਕਰਕੇ ਆਪਣੀ ਸਕਿਨ ਨੂੰ ਬ੍ਰਾਈਟ ਤੇ ਇੱਕਦਮ ਗਲੋਇੰਗ ਕਰ ਸਕਦੇ ਹੋ। ਬਿਨਾਂ ਮੇਕਅਪ ਤੋਂ ਵੀ ਮੇਰੀਆਂ ਭੈਣਾਂ ਜਿਹੜੀਆਂ ਪਰੀਆਂ ਵਾਂਗੂ ਲੱਗਣਗੀਆਂ, ਕਿਤੇ ਵੀ ਜਾਣਗੀਆਂ ਸਾਰੇ ਹੀ ਪੁੱਛਣਗੇ ਕਿ ਤੁਸੀਂ ਸਕਿਨ ਤੇ ਕੀ ਲਗਾਉਂਦੇ ਹੋ, ਤੇ ਤੁਹਾਡੀ ਏਜ ਇੰਨੀ ਹੋ ਚੁੱਕੀ ਹੈ। ਮੰਨ ਲਓ ਮੇਰੀ ਏਜ ਹੈਗੀ ਹੈ ਫੋਰਟੀ ਪਲੱਸ, ਮੈਨੂੰ ਸਾਰੇ ਹੀ ਪੁੱਛਦੇ ਨੇ ਕਿ ਤੁਹਾਡੀ ਸਕਿਨ ਜਿਹੜੀ ਹੈ ਇੰਨੀ ਚਮਕਦਾਰ ਤੇ ਇੰਨੀ ਕਸਾਓ ਵਾਲੀ ਕਿੱਦਾਂ ਹੈ ਕਿ ਤੁਸੀਂ ਬਿਲਕੁਲ ਵੀ ਨਹੀਂ ਲੱਗਦੇ ਕਿ ਤੁਹਾਡੀ ਚਾਲੀ ਸਾਲ ਤੋਂ ਉੱਪਰ ਉਮਰ ਹੋ ਚੁੱਕੀ ਹੈ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਇੱਥੇ ਟਿਪਸ ਜਿਹੜੇ ਸ਼ੇਅਰ ਕਰਦੀ ਹਾਂ, ਤੁਸੀਂ ਵੀ ਮੇਰੀਆਂ ਭੈਣਾਂ ਲੌਂਗ ਟਾਈਮ ਤੱਕ ਜਵਾਨ ਰਹੋ, ਤੁਹਾਡੇ ਬੱਚਿਆਂ ਦੀ ਸ਼ਾਦੀ ਵੀ ਹੋ ਜਾਵੇ, ਪੋਤੇ ਪੋਤੀਆਂ ਵਾਲੇ ਵੀ ਹੋ ਜਾਓ, ਤਾਂ ਵੀ ਤੁਸੀਂ ਇੱਕਦਮ ਜਵਾਨ ਤੇ ਇੱਕਦਮ ਖੂਬਸੂਰਤ ਲੱਗੋ। ਕਿਉਂਕਿ ਇੱਕ ਵਾਰੀ ਜੀਵਨ ਮਿਲਦਾ, ਇੱਕ ਵਾਰੀ ਹੀ ਦੁਨੀਆ ਤੇ ਆਉਣਾ ਹੈ ਤੇ ਇੱਕ ਵਾਰੀ ਹੀ ਜ਼ਿੰਦਗੀ ਹੰਢਾਉਣੀ ਹੈ, ਉਹਨੂੰ ਅੱਛੇ ਤਰੀਕੇ ਨਾਲ, ਚੰਗੇ ਤਰੀਕੇ ਦੇ ਨਾਲ ਹੰਢਾਈਏ ਤਾਂ ਜੋ ਅਸੀਂ ਵੀ ਹੱਸਦੇ ਰਹੀਏ, ਸਾਡੇ ਪਰਿਵਾਰ ਵਾਲੇ ਵੀ ਖੁਸ਼ ਰਹਿਣ ਤੇ ਅਸੀਂ ਵੀ ਖੁਸ਼ ਰਹੀਏ। ਆਪਣੇ ਆਪ ਨੂੰ ਤੰਦਰੁਸਤ ਰੱਖਾਂਗੇ, ਆਪਣੇ ਆਪ ਨੂੰ ਖੁਸ਼ ਰੱਖਾਂਗੇ, ਤਾਂ ਹੀ ਆਪਣੀ ਫੈਮਿਲੀ ਨੂੰ ਅਸੀਂ ਖੁਸ਼ ਰੱਖ ਪਾਵਾਂਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰ ਦੇਣਾ ਤੇ ਐਦਾਂ ਦੀ ਵੀਡੀਓ ਹੋਰ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਇਹ ਵਾਲਾ ਜਿਹੜਾ ਮੈਂ ਤੁਹਾਨੂੰ ਅੱਜ ਇਹ ਦੱਸੀ ਹੈ ਨਾ ਚੀਜ਼, ਹਲਦੀ ਔਰ ਨਾਰੀਅਲ ਦਾ ਤੇਲ, ਐਲੋਵੇਰਾ ਜੈਲ, ਟਮਾਟਰ ਦਾ ਰਸ, ਇਹ ਤੁਹਾਡੀਆਂ ਛਾਈਆਂ ਨੂੰ ਜੜ੍ਹ ਤੋਂ ਖਤਮ ਕਰੇਗਾ, ਜੜ੍ਹ ਤੋਂ। ਇਹ ਤੁਸੀਂ ਲਗਾ ਕੇ ਤੇ ਤੁਸੀਂ ਰਾਤ ਭਰ ਛੱਡ ਦੋਗੇ ਤਾਂ ਸਭ ਤੋਂ ਵਧੀਆ ਗੱਲ ਹੈ। ਅਗਰ ਤੁਸੀਂ ਪੂਰੀ ਨਾਈਟ ਲਗਾ ਕੇ ਰੱਖੋਗੇ ਨਾ, ਸਭ ਤੋਂ ਵਧੀਆ ਗੱਲ। ਅਗਰ ਨਹੀਂ ਲਗਾ ਸਕਦੇ ਤਾਂ ਸਿਰਫ ਤੁਸੀਂ ਇਹਨੂੰ ਅੱਧਾ ਘੰਟਾ ਲਗਾ ਕੇ ਤੁਸੀਂ ਆਪਣੇ ਵਾਸ਼ ਕਰ ਸਕਦੇ ਹੋ ਚਿਹਰੇ ਨੂੰ।